ਵੀ ਇਹਨੂੰ ਆਮ ਆਦਮੀ ਨਾ ਕਿਹਾ ਕਰੋ, ਇਹਨੂੰ ਖਾਸ ਆਦਮੀ ਕਿਹਾ ਕਰੋ। ਗਿਆਰਾਂ ਜਣੇ ਚਲੇ ਗਏ, ਗਿਆਰਾਂ ਜਣੇ, ਗਿਆਰਾਂ ਪਰਿਵਾਰ ਉੱਜੜ ਗਏ, ਪਿੰਡਾਂ ਪਿੰਡ ਇੱਕ ਤਰ੍ਹਾਂ ਦਾ ਪਿੰਡ ਖਤਮ ਹੋਇਆ ਪਿਆ। ਉਹਨਾਂ ਨੇ ਇੱਥੇ ਆਉਣਾ ਮੁਨਾਸਿਬ ਨਹੀਂ ਸਮਝਿਆ। ਚੀਮਾ ਸਾਹਿਬ ਐਕਸਾਈਜ਼ ਮਿਨਿਸਟਰ ਨੇ, ਜਿਹੜਾ ਸ਼ਰਾਬ ਦਾ ਮਹਿਕਮਾ ਉਹਨਾਂ ਕੋਲੇ ਹੈ, ਦਿੜਬੇ ਦੇ ਨਾਲ ਲੱਗਦਾ ਪਿੰਡ, ਉਹਨਾਂ ਨੂੰ ਇਹ ਨਹੀਂ ਪਤਾ ਚਿੱਟਾ ਕਿੱਥੋਂ ਖਤਮ ਕਰ ਦੇਣਗੇ ਉਹ। ਸ਼ਰਾਬ ਛੋਟੀ ਮੋਟੀ ਚੀਜ਼ ਨਹੀਂ ਹੈ, ਪੇਟੀਆਂ ਦੀਆਂ ਪੇਟੀਆਂ ਉਤਰੀਆਂ ਦੋ ਨੰਬਰ ਦੀਆਂ। ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਸਾਰੀ ਕੈਬਨਿਟ ਉੱਥੇ ਪਹੁੰਚੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਉਹਨਾਂ ਨੇ ਨਹੀਂ ਐਮਐਲਏ ਬਣਾਇਆ ਜਾਂ ਮੰਤਰੀ ਬਣਾਇਆ, ਤੁਹਾਨੂੰ ਆਹ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਐਮਐਲਏ ਤੇ ਮੰਤਰੀ ਬਣਾਇਆ।
ਸੰਗਰੂਰ ਦੇ ਵਿੱਚ ਆ ਜਾਂ ਇਹ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਆ। ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ, ਇਹ ਕਹਿੰਦੇ ਸੀ ਕਿ ਧਰਨੇ ਸਾਡੇ ਸਮਿਆਂ ਦੇ ਵਿੱਚ ਨਹੀਂ ਲੱਗਣੇ, ਪਰ ਅੱਜ ਸ਼ਾਇਦ ਤੁਸੀਂ ਸੰਗਰੂਰ ਦੀ ਜੇਕਰ ਕਿਸੇ ਟੈਂਕੀ ਤੇ ਧਿਆਨ ਮਾਰੋਗੇ ਜਾਂ ਸੜਕ ਤੇ ਧਿਆਨ ਮਾਰੋਗੇ, ਤੁਹਾਨੂੰ ਧਰਨਾ ਕਿਤੇ ਨਾ ਕਿਤੇ ਮਿਲ ਹੀ ਜਾਣਾ। ਰਾਜਧਾਨੀ ਦੇ ਵਿੱਚ ਮੌਤਾਂ ਹੋ ਜਾਣੀਆਂ ਜ਼ਹਿਰੀਲੀ ਸ਼ਰਾਬ ਦੇ ਨਾਲ ਤੇ ਆਮ ਘਰਾਂ ਦੇ ਧੀਆਂ ਪੁੱਤਾਂ ਦਾ ਨਾ ਪਹੁੰਚਣਾ, ਇਹ ਇਸ਼ਾਰਾ ਕਿੱਧਰ ਵੱਲ ਕਰਦਾ? ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਗੁਲਜ਼ਾਰੀ ਮੂਨਕ ਹੋਣਗੇ। ਗੁਲਜ਼ਾਰੀ, ਸਭ ਤੋਂ ਪਹਿਲਾਂ ਸਵਾਲ ਇਹੀ ਲੈਣਾ ਚਾਹੂੰਗਾ ਕਿ ਜਿਹੜੇ ਕਹਿੰਦੇ ਸੀ ਕਿ ਆਮ ਘਰਾਂ ਤੋਂ ਹੀ ਸਰਕਾਰ ਚੱਲੂਗੀ, ਤੇ ਅੱਜ ਉਹਨਾਂ ਦੇ ਆਪਦੇ ਗੜ੍ਹ ਦੇ ਵਿੱਚ, ਗੜ੍ਹ ਹੈ ਉਹਨਾਂ ਦੇ ਆਪਦੇ ਗੜ੍ਹ ਦੇ ਵਿੱਚ ਨੌ ਮੌਤਾਂ ਹੋ ਗਈਆਂ, ਪਰ ਕੋਈ ਐਮਐਲਏ ਐਮਪੀ ਇੱਥੇ ਆ ਕੇ ਨਹੀਂ ਖੜੇ ਆਮ ਆਦਮੀ ਪਾਰਟੀ ਦਾ।
ਪਹਿਲਾਂ ਤਾਂ ਵੀਰ ਮੈਂ ਦੇਖਿਆ ਤੁਹਾਡੇ ਮੀਡੀਆ ਰਾਹੀਂ ਗੱਲ ਕਹਿਣਾ ਚਾਹਨਾ ਵੀ ਇਹਨੂੰ ਆਮ ਆਦਮੀ ਨਾ ਕਿਹਾ ਕਰੋ, ਇਹਨੂੰ ਖਾਸ ਆਦਮੀ ਕਿਹਾ ਕਰੋ, ਕਿਉਂਕਿ ਜੇ ਆਮ ਆਦਮੀ ਦੀ ਸਰਕਾਰ ਹੁੰਦੀ ਤਾਂ ਸਰਕਾਰ ਇੱਥੇ ਹੁੰਦੀ ਅੱਜ। ਠੀਕ ਹੈ, ਦੇਖੋ ਅੱਜ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇੱਥੇ ਤਿੰਨ ਮੰਤਰੀ ਆ, ਅਮਨ ਅਰੋੜਾ ਜੀ, ਸੀਐਮ ਮਾਨ ਇੱਥੋਂ ਦੇ ਆ ਤੇ ਵਿੱਤ ਮੰਤਰੀ ਇੱਥੋਂ ਦੇ ਆ, ਤੇ ਹਰਪਾਲ ਚੀਮਾ ਜੀ।
ਬਿਲਕੁਲ ਹਰਪਾਲ ਚੀਮਾ ਹੋਰੀ।
ਉਹਨਾਂ ਦੇ ਹਲਕੇ ਦਾ ਐਡੀ ਵੱਡੀ ਘਟਨਾ ਵਾਪਰ ਗਈ ਕਿ ਉਹਨਾਂ ਦਾ ਹੱਕ ਨਹੀਂ ਬਣਦਾ ਸੀ ਕਿ ਇਹਨਾਂ ਨਾਲ ਯਾਰ ਦੁੱਖ ਹੀ ਜ਼ਾਹਿਰ ਕਰ ਲਈਏ। ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਇਹਨਾਂ ਨੂੰ ਜਿਤਾਇਆ ਵੋਟਾਂ ਪਾ ਕੇ, ਸੋ ਉਹਨਾਂ ਨੇ ਕੀ ਲੋਕਾਂ ਨਾਲ ਖੜੇ ਦੱਸੋ।
ਬਿਲਕੁਲ।
ਅੱਜ ਗਿਆਰਾਂ ਡੈਥਾਂ ਹੋ ਗਈਆਂ, ਗਿਆਰਾਂ ਗਿਆਰਾਂ ਹੋ ਗਈਆਂ, ਠੀਕ ਹੈ, ਜਿਹੜੇ ਇੱਕ ਪਿੰਡ ਦੇ ਵਿੱਚ ਹੀ ਨੌ ਆ, ਗੁੱਜਰਾਂ ਪਿੰਡ ਦੇ ਵਿੱਚੋਂ, ਦਿੜਬੇ ਦੇ ਨਾਲ ਪੈਂਦਾ ਗੁੱਜਰਾਂ ਪਿੰਡ।
ਗਿਆਰਾਂ ਮੌਤਾਂ ਹੋ ਗਈਆਂ। ਓਕੇ। ਹੂੰ
ਸੋ ਉਹਨਾਂ ਦੇ ਪਰਿਵਾਰਾਂ ਦੇ ਘਰ ਉੱਜੜ ਗਏ। ਕਈ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਦੇ ਕੱਲਾ ਕੱਲਾ ਮੁੰਡਾ, ਕਈ ਪਰਿਵਾਰ ਇਹੋ ਜਿਹੇ ਜਿਨ੍ਹਾਂ ਦੇ ਦੋ ਭਰਾ ਇਕੱਠੇ ਗਏ ਆ। ਸੋ ਉਹਨਾਂ ਦਾ ਸਾਥ ਤਾਂ ਕੀ ਦੇਣਾ ਸੀ, ਉਹਨਾਂ ਦੇ ਹਾਂ ਦਾ ਨਾਰਾ ਕੀ ਮਾਰਨਾ ਸੀ। ਇਹਨਾਂ ਨੂੰ ਹਲੇ ਤੱਕ ਇੱਕ ਤਾਂ ਇਹਨਾਂ ਦੇ ਪਰਿਵਾਰ ਚਲੇ ਗਏ, ਜੀ ਚਲੇ ਗਏ, ਤੇ ਦੂਜਾ ਇਹਨਾਂ ਨੂੰ ਤੜਫਣਾ ਪੈ ਰਿਹਾ ਇੱਥੇ।
ਬਿਲਕੁਲ।
ਸਿਰਫ ਕਿਉਂ? ਕਿਉਂਕਿ ਗਰੀਬ ਪਰਿਵਾਰ ਨੇ। ਇਹੀ ਹੈ ਵੀ ਚਲੋ ਦੇਖੋ, ਸ਼ਰਾਬ ਪੀਣਾ ਉਹਨਾਂ ਦੀ ਮਜਬੂਰੀ ਸੀ, ਤੇ ਹਰੇਕ ਗਰੀਬ ਪਰਿਵਾਰ ਨੂੰ ਇਹ ਹੁੰਦਾ ਵੀ ਜਿੱਥੋਂ ਦਸ ਰੁਪਏ ਬਚਦੇ ਆ ਯਾਰ ਚਲੋ ਦਸ ਰੁਪਏ ਬਚਾ ਲਈਏ, ਕਿਉਂਕਿ ਥੱਕਿਆ ਟੁੱਟਿਆ ਆਉਂਦਾ ਬੰਦਾ ਯਾਰ ਚਲੋ ਦੋ ਪੈਗ ਲਾ ਕੇ ਸੌ ਜਾਂਦਾ। ਉਹ ਲਾਲਚ ਦੇ ਕਰਕੇ ਸਿਰਫ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਕਰਨ ਦੇ ਵਾਸਤੇ ਸਿਰਫ ਤਾਂ ਪੈਗ ਲਾਉਂਦੇ ਸੀ, ਤੇ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ ਆਪਣੀ ਉਹਨਾਂ ਦੀ ਜਾਨ ਚਲੀ ਗਈ। ਕਿ ਜ਼ਹਿਰੀਲੀ ਸ਼ਰਾਬ ਜਿਹੜੀ ਵਿਕਦੀ ਹੈ ਇਹਨਾਂ ਨੂੰ ਪਤਾ ਨਹੀਂ, ਜੇਕਰ ਕਿਸੇ ਨੇ ਕਿਤੇ ਧਰਨੇ ਤੇ ਪਹੁੰਚਣਾ ਹੋਵੇ, ਕਿਸੇ ਮੇਨ ਆਗੂ ਨੇ, ਉਹਨੂੰ ਤਾਂ ਅਸੀਂ ਤਿੰਨ ਵਜੇ ਚੱਕ ਲੈਂਦੇ ਆ, ਇਹਨਾਂ ਨੂੰ ਉਦੋਂ ਕਿਵੇਂ ਪਤਾ ਲੱਗ ਜਾਂਦਾ ਤੇ ਸ਼ਰਾਬ ਵਾਲਿਆਂ ਦਾ ਕਿਵੇਂ ਨਹੀਂ ਪਤਾ ਲੱਗਿਆ? ਸੋ ਇਹ ਸਾਰੀ ਮਿਲੀ ਭੁਗਤ ਇਹਨਾਂ ਦੀ, ਇਸੇ ਕਰਕੇ ਇੱਥੇ ਨਹੀਂ ਪਹੁੰਚੇ। ਇਹਨਾਂ ਦਾ ਕੋਈ ਵਰਕਰ ਵੀ ਨਹੀਂ ਪਹੁੰਚਿਆ। ਯਾਰ, ਕੋਈ ਛੋਟੀ ਗੱਲ ਨਹੀਂ ਹੈ।
ਬਿਲਕੁਲ।
ਗਿਆਰਾਂ ਜਣੇ ਚਲੇ ਗਏ, ਗਿਆਰਾਂ ਜਣੇ, ਗਿਆਰਾਂ ਪਰਿਵਾਰ ਉੱਜੜ ਗਏ। ਪਿੰਡਾਂ ਪਿੰਡ ਇੱਕ ਤਰ੍ਹਾਂ ਦਾ ਪਿੰਡ ਖਤਮ ਹੋਇਆ ਪਿਆ। ਪੂਰੇ ਪੰਜਾਬ ਨੂੰ ਕਿ ਜਿੱਥੇ ਜਿੱਥੇ ਖਬਰ ਸੁਣੀ ਹੈ, ਉੱਥੇ ਉੱਥੇ ਅਫਸੋਸ ਮਨਾਇਆ। ਉਹਨਾਂ ਨੇ ਇੱਥੇ ਆਉਣਾ ਮੁਨਾਸਿਬ ਨਹੀਂ ਸਮਝਿਆ। ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਸਾਰੀ ਕੈਬਨਿਟ ਉੱਥੇ ਪਹੁੰਚੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਉਹਨਾਂ ਨੇ ਨਹੀਂ ਐਮਐਲਏ ਬਣਾਇਆ ਜਾਂ ਮੰਤਰੀ ਬਣਾਇਆ, ਤੁਹਾਨੂੰ ਆਹ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਐਮਐਲਏ ਤੇ ਮੰਤਰੀ ਬਣਾਇਆ।
ਸਾਰੇ ਐਮਐਲਏ ਸਾਹਿਬ ਕੋਈ ਪਹੁੰਚ ਗਏ।
ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਵੜੋਗੇ ਇਹਨਾਂ ਦੇ ਵਿੱਚ, ਕੀ ਕਹੋਗੇ ਇਹਨਾਂ ਨੂੰ, ਕਿਵੇਂ ਵੋਟ ਮੰਗੋਗੇ? ਸੋ ਪਹੁੰਚੋ, ਤੁਹਾਨੂੰ ਫੇਰ ਪਤਾ ਲੱਗੂ, ਫੇਰ ਲੋਕ ਦੱਸਣਗੇ।
ਜਿਵੇਂ ਤੁਸੀਂ ਗੱਲ ਕਰੇ ਕਿ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਪਤਾ ਤੱਕ ਨਹੀਂ। ਜਿਹੜੇ ਇਹ ਕਹਿੰਦੇ ਸੀ ਕਿ ਚਿੱਟਾ ਨਸ਼ਾ ਜਿਹੜਾ ਉਹ ਅਸੀਂ ਮਿੰਟਾਂ ਦੇ ਵਿੱਚ, ਚੁਟਕੀਆਂ ਦੇ ਵਿੱਚ ਖਤਮ ਕਰ ਦਿਆਂਗੇ, ਜੇਕਰ ਮੁੱਖ ਮੰਤਰੀ ਚਾਹਵੇ ਤਾਂ ਮਿੰਟਾਂ 'ਚ ਖਤਮ ਕਰ ਸਕਦਾ, ਤੇ ਫਿਰ ਅੱਜ ਉਹਨਾਂ ਦੇ ਆਪਦੇ ਰਾਜ ਦੇ ਵਿੱਚ, ਵੱਡੀ ਗੱਲ ਆਪਦੀ ਰਾਜਧਾਨੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਪਤਾ ਹੀ ਨਹੀਂ ਉਹਨਾਂ ਨੂੰ।
ਚੀਮਾ ਸਾਹਿਬ ਐਕਸਾਈਜ਼ ਮਿਨਿਸਟਰ ਨੇ, ਜਿਹੜਾ ਸ਼ਰਾਬ ਦਾ ਮਹਿਕਮਾ ਉਹਨਾਂ ਕੋਲੇ ਹੈ, ਦਿੜਬੇ ਦੇ ਨਾਲ ਲੱਗਦਾ ਪਿੰਡ, ਉਹਨਾਂ ਨੂੰ ਇਹ ਨਹੀਂ ਪਤਾ ਚਿੱਟਾ ਕਿੱਥੋਂ ਖਤਮ ਕਰ ਦੇਣਗੇ ਉਹ।
ਬਿਲਕੁਲ
ਸ਼ਰਾਬ ਛੋਟੀ ਮੋਟੀ ਚੀਜ਼ ਨਹੀਂ ਹੈ, ਪੇਟੀਆਂ ਦੀਆਂ ਪੇਟੀਆਂ ਉਤਰੀਆਂ ਦੋ ਨੰਬਰ ਦੀਆਂ।
ਬਿਲਕੁਲ।
ਸੋ ਕਿਸ ਨੂੰ ਨਹੀਂ ਪਤਾ ਹੈਗਾ ਕਿੱਥੋਂ ਸ਼ਰਾਬ ਬੰਦ ਕਰ ਦੇਣ, ਕਿੱਥੋਂ ਨਸ਼ਾ ਬੰਦ ਕਰ ਦੇਣਗੇ। ਯਾਰ, ਇਹ ਦੋ ਸਾਲ ਹੋ ਗਏ ਇਹਨਾਂ ਨੂੰ, ਦੋ ਤੋਂ ਉੱਪਰ ਹੋ ਗਏ, ਠੀਕ ਹੈ।
ਬਿਲਕੁਲ।
ਸਿਰਫ ਇਹ ਝੂਠ ਮਾਰਿਆ ਇਹਨਾਂ ਨੇ, ਫਰੇਬ ਕੀਤਾ ਲੋਕਾਂ ਨੂੰ, ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ, ਹੋਰ ਕੁਝ ਨਹੀਂ ਕੀਤਾ। ਹੁਣ ਤੁਸੀਂ ਦੇਖ ਲਓ, ਧਰਨਿਆਂ ਦੀ ਗੱਲ ਕਰਦੇ ਹੋ, ਅੱਜ ਡੀਸੀ ਸੰਗਰੂਰ ਨੇ ਆਫਿਸ ਆਏ, ਇੱਕ ਧਰਨਾ ਉਹ ਸਾਹਮਣੇ ਲੱਗਿਆ ਹੋਇਆ ਤੇ ਇੱਕ ਇੱਧਰ ਲੱਗਿਆ ਹੋਇਆ। ਇਹ ਨਜਾਇਜ਼ ਨਹੀਂ ਹੈਗਾ ਕੋਈ, ਇਹਨਾਂ ਦੇ ਜੀ ਚਲੇ ਗਏ, ਇਹ ਮਜਬੂਰੀ ਕਾਰਨ ਬੈਠੇ ਨੇ ਇੱਥੇ। ਉਹਨਾਂ ਦਾ ਵਿਚਾਰਾ ਸੰਸਕਾਰ ਵੀ ਕਰਨਾ ਹੈ। ਦੇਖੋ ਕਿਵੇਂ ਤਰਾਹ ਤਰਾਹ ਕਰ ਰਹੇ ਆ ਲੋਕ। ਸੋ ਉਹਨਾਂ ਦਾ ਸੰਸਕਾਰ ਕਰਨ ਵਾਸਤੇ ਇਹ ਤੜਫ ਰਹੇ ਆ ਲੋਕ, ਨਾਲੇ ਜੀ ਚਲੇ ਗਏ, ਨਾਲੇ ਸੰਸਕਾਰ ਨਹੀਂ ਹੋ ਰਿਹਾ, ਨਾਲੇ ਸੜਕਾਂ ਦੇ ਧੱਕੇ ਖਾ ਰਹੇ ਆ। ਐਦੂ ਵੱਧ ਮੈਂ ਕਹਿੰਦਾ ਕੀ ਨਾਕਾਮੀ ਹੋਊਗੀ ਸਰਕਾਰ ਦੀ।
ਕੀ ਲੱਗਦਾ ਸੱਤਾ ਦਾ, ਸੱਤਾ 'ਚ ਆ ਕੇ ਬੰਦਾ ਬਦਲ ਜਾਂਦਾ? ਕਿਉਂਕਿ ਜਦੋਂ ਵੀਹ ਸੌ ਵੀਹ ਦੇ ਵਿੱਚ ਤੁਹਾਨੂੰ ਵੀ ਯਾਦ ਹੋਣਾ, ਜਦੋਂ ਬਟਾਲਾ ਸਾਈਡ ਇਹ ਚੀਜ਼ ਘਟਨਾ ਘਟੀ ਸੀ, ਤਾਂ ਉਦੋਂ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਆ ਪ੍ਰੈਸ ਕਾਨਫਰੰਸ ਕੀਤੀ ਸੀ, ਮੁਆਵਜ਼ੇ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਨੌਕਰੀਆਂ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਪਰ ਅੱਜ ਸੱਤਾ ਦੇ ਵਿੱਚ ਆਏ, ਅੱਜ ਬੋਲਣਾ ਤਾਂ ਬੜੀ ਦੂਰ ਦੀ ਗੱਲ ਆ, ਆਉਣਾ ਤਾਂ ਬੜੀ ਦੂਰ ਦੀ ਗੱਲ ਆ, ਇੱਕ ਟਵੀਟ ਤੱਕ ਪਾ ਕੇ ਜਾਂ Facebook ਤੇ ਪੋਸਟ ਤੱਕ ਪਾ ਕੇ ਨਹੀਂ ਦੁੱਖ ਜ਼ਾਹਰ ਕੀਤਾ ਗਿਆ।
ਇਹ ਉਹੀ ਸਰਕਾਰ ਹੈ ਨਾ ਜਿਹੜੇ ਕਹਿੰਦੇ ਲੋਕਾਂ ਕੋਲੋਂ ਚਲਾਵਾਂਗੇ ਸਰਕਾਰ, ਲੋਕਾਂ ਦੀਆਂ ਸੱਥਾਂ 'ਚ ਬੈਠਾਂਗੇ। ਇਹਨਾਂ ਨੇ ਲੋਕਾਂ ਦੀਆਂ ਸੱਥਾਂ 'ਚ ਤਾਂ ਕੀ ਆਣਾ ਸੀ ਯਾਰ, ਇਹਨਾਂ ਦੇ ਇੰਨੇ ਐਡਾ ਵੱਡੀ ਟ੍ਰੈਜਡੀ ਹੋ ਗਈ, ਇੱਥੇ ਨਹੀਂ ਆਏ। ਫਿਰ ਇਹ ਭਗਵੰਤ ਮਾਨ ਜੀ ਨੇ ਕਿਹਾ ਸੀ ਉਸ ਟਾਈਮ ਵੀ ਤਿੰਨ ਸੌ ਸੱਤ ਦਾ, ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ
ਉਹਨਾਂ ਨੇ ਕਿਹਾ ਕੱਲ ਦੀ ਇਹ ਚੱਲੀ ਵੀ ਹੈ, ਪੀਟੀਸੀ ਤੇ ਚੱਲੀ ਵੀ ਜਾਂਦੀ ਹੈ ਕੱਲ ਦੀ ਇਹ, ਪਰ ਅੱਜ ਮਾਨ ਸਾਹਿਬ ਜਾਂ ਚੀਮਾ ਸਾਹਿਬ ਕਿੱਥੇ ਨੇ?
ਬਿਲਕੁਲ।
ਵੀ ਉਹ ਅੱਜ ਉਹਨਾਂ ਤੋਂ ਕੋਈ ਹੋਰ ਹੋ ਗਿਆ। ਇਹ ਅੱਜ ਵੀ ਲੋਕ ਸ਼ਰਾਬ ਦੇ ਨਾਲ ਮਰੇ ਆ, ਕਿਸੇ ਦੀ ਅਣਗਹਿਲੀ ਕਰਕੇ ਮਰੇ ਆ। ਜੇ ਸ਼ਰਾਬ ਆਈ ਤਾਂ ਇਹ ਜਾਨਾਂ ਗਈਆਂ, ਜੇ ਸ਼ਰਾਬ ਨਾ ਆਉਂਦੀ ਤਾਂ ਇਹ ਇਹ ਕੰਮ ਹੋਣਾ ਨਹੀਂ ਸੀ ਅੱਜ, ਨਾ ਹੀ ਸਾਨੂੰ ਕਹਿਣ ਦਾ ਮੌਕਾ ਮਿਲਣਾ ਸੀ। ਸੋ ਮੈਂ ਇਹੀ ਗੱਲ ਕਰਦਾ ਵੀ ਸਰਕਾਰ ਬਿਲਕੁਲ ਫੇਲ ਹੈ, ਇਹ ਆਮ ਲੋਕਾਂ ਦੀ ਨਹੀਂ, ਇਹ ਖਾਸ ਲੋਕਾਂ ਦੀ ਸਰਕਾਰ ਬਣ ਗਈ।
ਡਰ ਜਿਵੇਂ ਤੁਸੀਂ ਗੱਲ ਕਰੀ ਆ ਕਿ ਜਿਵੇਂ ਕੱਲ ਦੀ ਗੱਲ ਆਪਾਂ ਕੱਲ ਵੀ ਮਿਲੇ, ਕੱਲ ਮੌਤਾਂ ਅੱਠ ਸੀ, ਅੱਜ ਗਿਆਰਾਂ ਹੋ ਗਈਆਂ। ਨੇੜਲੇ ਪਿੰਡਾਂ ਦੇ ਵਿੱਚ ਹੋਰ ਵੀ ਡਰ ਹੋਣਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਉਹ ਇਕੱਲੀ ਗੁੱਜਰਾਂ ਪਿੰਡ ਦੇ ਵਿੱਚ ਸ਼ਰਾਬ ਜਿਹੜੀ ਆਈ ਆ, ਹੋਰ ਵੀ ਡਰ ਹੋਣਾ ਕਿ ਨੇੜਲੇ ਪਿੰਡ ਕੀ ਪਤਾ ਕਿੰਨੇ ਪਿੰਡ ਪ੍ਰਭਾਵਿਤ ਹੋਣਗੇ ਆਉਣ ਵਾਲੇ ਦਿਨਾਂ 'ਚ।
ਹਲੇ ਇਹ ਚੱਲੀ ਜਾਂਦੇ ਆ ਕਿਉਂਕਿ ਘੱਟੋ ਘੱਟ ਇੱਕੀ ਬਾਈ ਜਣੇ ਦਾਖਲ ਹੈ।
ਅੱਛਾ ਜੀ।
ਹਾਂ, ਉਹਨਾਂ ਦੇ ਵਿੱਚੋਂ ਹਲੇ ਪਤਾ ਨਹੀਂ ਵੀ ਕਿਹੜਾ ਠੀਕ ਹੋਊਗਾ, ਕਿਹੜਾ ਵਿਚਾਰਾ ਕਿਵੇਂ ਹੋਊਗਾ, ਹਲੇ ਕੁਝ ਕਹਿ ਨਹੀਂ ਸਕਦੇ। ਕਿਉਂਕਿ ਦਿਨੋਂ ਦੇਖੋ, ਪਹਿਲੇ ਦਿਨ ਚਾਰ ਸੀ, ਸ਼ਾਮ ਨੂੰ ਪੰਜ ਹੋ ਗਈਆਂ, ਅਗਲੇ ਦਿਨ ਨੌ ਹੋ ਗਈਆਂ, ਅੱਜ ਗਿਆਰਾਂ ਹੋ ਗਈਆਂ। ਇਹ ਦਿਨੋਂ ਦਿਨ ਗਿਣਤੀ ਵੱਧਦੀ ਜਾ ਰਹੀ ਹੈ। ਜਿੱਥੇ ਜਿੱਥੇ ਲੋਕਾਂ ਨੂੰ ਪਤਾ ਲੱਗੀ ਜਾਂਦਾ ਉੱਥੇ ਉੱਥੇ ਐਡਮਿਟ ਹੋ ਹੀ ਜਾਂਦੇ ਆ, ਕਿਉਂਕਿ ਸ਼ਰਾਬ ਇਹ ਕੋਈ ਛੋਟਾ ਕੰਮ ਨਹੀਂ ਹੈਗਾ, ਕੋਈ ਇੱਕ ਪਰਿਵਾਰ ਨਹੀਂ ਹੈਗਾ ਇਹ ਜਿਹੜਾ ਸ਼ਰਾਬ ਵੇਚਦਾ, ਇਹ ਪੂਰਾ ਗਰੋਹ ਹੈ। ਤੇ ਗਰੋਹ ਕਿਹਦੇ ਆਸਰੇ ਚੱਲਦਾ? ਇਹ ਸਰਕਾਰਾਂ ਕਰਕੇ ਚੱਲਦਾ।
ਤੇ ਇਹ ਵੀ ਇੱਕ ਹੋਰ ਵੀ ਗੱਲ ਆ ਵੀ ਚੋਣ ਜਾਬਤਾ ਲੱਗਿਆ, ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਨੇ, ਤਾਂ ਇਹ ਵੀ ਹੋ ਸਕਦਾ ਕਿ ਇਹ ਸ਼ਰਾਬ ਕਿਸੇ ਉਸ ਵੇਲੇ ਵੀ ਵੰਡੀ ਜਾ ਸਕਦੀ ਸੀ, ਕੀ ਪਤਾ ਹੋਰ ਹੋਰ ਵੀ ਹਾਲੇ ਕਿੰਨੀ ਜਿਹੜੀ ਹੈਗੀ ਆ ਪੈਂਡਿੰਗ ਹੋਵੇ।
ਇਹ ਤਾਂ ਦੇਖੋ ਹਲੇ ਪਤਾ ਲੱਗ ਗਿਆ, ਐਡੀ ਵੱਡੀ ਘਟਨਾ ਵਾਪਰ ਗਈ। ਨਹੀਂ ਉਸ ਟਾਈਮ ਤਾਂ ਮੈਨੂੰ ਲੱਗਦਾ ਪਤਾ ਨਹੀਂ ਕੀ ਕੁਝ ਹੋਣਾ ਸੀ, ਕਿਉਂਕਿ ਇਹ ਤਾਂ ਗੱਡੀਆਂ ਦੀਆਂ ਗੱਡੀਆਂ ਪਹੁੰਚਣੀਆਂ ਸੀ ਨਾ ਇਹ। ਜਦੋਂ ਹੁਣ ਇੱਕ ਥੋੜੇ ਦਿਨਾਂ ਦੇ ਵਿੱਚ ਇੰਨੀਆਂ ਮੌਤਾਂ ਹੋ ਸਕਦੀਆਂ ਨੇ, ਤੇ ਜਦੋਂ ਇਲੈਕਸ਼ਨ ਕਿਤੇ ਨੇੜੇ ਆ ਜਾਂਦਾ ਤੇ ਫਿਰ ਤਾਂ ਚੱਲਣਾ ਹੀ ਚੱਲਣਾ ਸੀ, ਫਿਰ ਪਤਾ ਨਹੀਂ ਕਿੰਨਾ ਕੀ ਕੁਝ ਹੋਣਾ ਸੀ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਇਸ ਇਹਨਾਂ ਚੀਜ਼ਾਂ ਤੋਂ ਇਸ ਲੋਕਾਂ ਤੇ ਕੋਈ ਮਿਹਰ ਭਰਿਆ ਹੱਥ ਰੱਖੇ ਵੀ ਇਹੋ ਜਿਹੀ ਕੋਈ ਹੋਰ ਦੁਰਘਟਨਾ ਨਾ ਵਾਪਰੇ।
ਲਾਸਟ ਸਵਾਲ ਹੈ ਕਿ ਜਿਵੇਂ ਤੁਸੀਂ ਵੀ ਗੱਲ ਕਰੀਏ, ਕਹਿੰਦੇ ਸੀ ਕਿ ਆਮ ਘਰਾਂ ਤੋਂ ਚੱਲੂਗੀ, ਕਿਉਂਕਿ ਮੇਰੀ ਲੋਕਾਂ ਦੇ ਨਾਲ ਵੀ ਗੱਲਬਾਤ ਹੋਈ, ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ ਪਰ ਅੱਜ ਸਾਡੇ ਘਰਾਂ ਤੱਕ ਨਹੀਂ। ਤਾਂ ਕੀ ਲੱਗਦਾ ਕਿ ਹੁਣ ਇਹ ਲੋਕ ਆਮ ਨਹੀਂ, ਇਹ ਖਾਸ ਹੋ ਗਏ ਜਿਹੜੇ ਆ ਬੈਠੇ ਆ ਸੜਕਾਂ ਤੇ?
ਦੇਖੋ ਇਹ ਤਾਂ ਵਿਚਾਰੇ ਹੁਣ ਮੈਂ ਕਿ ਇਹਦਾ ਕੀ ਕੀ ਕਹਾਂ ਯਾਰ, ਮੈਂ ਤੁਹਾਨੂੰ ਦੱਸਾਂ, ਇੱਕ ਤਾਂ ਪਹਿਲਾਂ ਦੁਖੀ ਹੈ, ਦੇਖੋ ਜੀ ਚਲੇ ਗਏ, ਮੈਂ ਪਹਿਲਾਂ ਵੀ ਕਿਹਾ, ਇੱਕ ਤਾਂ ਇਹਨਾਂ ਦੇ ਜੀ ਚਲੇ ਗਏ, ਉੱਪਰੋਂ ਇਹ ਤੜਫ ਰਹੇ ਆ ਵੀ ਸੰਸਕਾਰ ਕਰਨ ਵਾਸਤੇ ਸਾਨੂੰ ਪਰਮਿਸ਼ਨ ਮਿਲ ਜੇ, ਕਿਉਂਕਿ ਉਹ ਲੋਕਾਂ ਦਾ ਚੁੱਲ੍ਹਾ ਚੱਲ ਸਕੇ, ਕਿਉਂਕਿ ਉਹ ਅੱਤ ਦੀ ਗਰੀਬ ਨੇ ਉਹ ਬੰਦੇ ਜਿਨ੍ਹਾਂ ਜਿਨ੍ਹਾਂ ਦੀ ਡੈਥ ਹੋਈ ਆ। ਮੈਂ ਕੱਲ ਕੱਲੇ ਕੱਲੇ ਦੇ ਘਰ 'ਚ ਜਾ ਕੇ ਆਇਆ, ਸੋ ਕਿਸੇ ਦੇ ਛੱਤ ਬਾਲਿਆਂ ਵਾਲੀ ਛੱਤ ਹੈ, ਕਿਸੇ ਦੇ ਇੱਕ ਕਮਰਾ ਹੈ, ਕਿਸੇ ਦੇ ਕੱਲਾ ਪੁੱਤ ਚਲਿਆ ਗਿਆ, ਇੱਕ ਦੇ ਤਾਂ ਇੱਕ ਤਿੰਨ ਮਹੀਨਿਆਂ ਦੀ ਬੱਚੀ ਹੈ, ਕੱਲਾ ਕੱਲਾ ਪੁੱਤ ਸੀ ਉਹ, ਤੇ ਇੱਕ ਢਾਈ ਸਾਲਾਂ ਦਾ ਜਵਾਕ ਹੈ, ਤੇ ਪਿਓ ਉਹਦਾ ਹਸਪਤਾਲ 'ਚ ਪਿਆ। ਉਹਨਾਂ ਦਾ ਦੱਸੋ ਕੀ ਬਣੂਗਾ? ਇਹੋ ਜਿਹੇ ਪਰਿਵਾਰ ਨੇ ਸਾਰੇ, ਕੀ ਬਣੂਗਾ ਉਹਨਾਂ ਦਾ? ਇੱਕ ਤਿੰਨ ਭੈਣਾਂ ਦਾ ਕੱਲਾ ਭਰਾ ਹੈ, ਉਹ ਚਲਿਆ ਗਿਆ, ਪਿਓ ਉਹਨਾਂ ਦਾ ਬਿਲਕੁਲ ਬਜ਼ੁਰਗ ਆ, ਉਹਨਾਂ ਦੇ ਗੋਡੇ ਕੰਮ ਨਹੀਂ ਕਰਦੇ, ਉਹ ਕਿਵੇਂ ਆਪਦਾ ਘਰ ਚਲਾਣਗੇ? ਸੋ ਇਹ ਸਰਕਾਰ ਨੂੰ ਤੁਹਾਡੇ ਮੀਡੀਆ ਜਰੀਏ ਕਹਿੰਦਾ ਵੀ ਭਾਈ ਕੁਝ ਸੋਚੋ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੈਂ ਇਹੀ ਮੰਗ ਕਰਦਾ ਵੀ ਜਿਹੜੇ ਪਰਿਵਾਰ ਬੈਠੇ ਆ ਜਿਨ੍ਹਾਂ ਦੇ ਪਰ ਜੀ ਚਲੇ ਗਏ, ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਤੇ ਇੱਕ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਜ਼ਰੂਰ ਚਾਹੀਦੀ ਹੈ, ਤਾਂ ਜੋ ਉਹਨਾਂ ਦਾ ਘਰ ਦਾ ਪਾਲਣ ਪੋਸ਼ਣ ਸਹੀ ਚੱਲ ਸਕੇ। ਉਹ ਜਿਹੜੇ ਚਲੇ ਗਏ ਜੀਓ ਤਾਂ ਨਹੀਂ ਆ ਸਕਦੇ, ਪਰ ਉਹਨਾਂ ਦੀ ਕੁਝ ਮਦਦ ਹੋ ਜੂਗੀ।
ਜੀ ਜੀ, ਬਹੁਤ ਬਹੁਤ ਧੰਨਵਾਦ ਗੁਲਜ਼ਾਰੀ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਗੁਲਜ਼ਾਰੀ ਮੂਨਕੁਰੀ ਸੀ, ਜਿਨ੍ਹਾਂ ਦਾ ਵੀ ਇਹੀ ਕਹਿਣਾ ਕਿ ਜੋ ਮੁਆਵਜ਼ਾ ਜਦੋਂ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਜਿਹੜੇ ਮੁਆਵਜ਼ੇ ਦੀ ਮੰਗ ਕਰਦੇ ਸੀ, ਉਹ ਮੁਆਵਜ਼ਾ ਹੁਣ ਮਿਲਣਾ ਚਾਹੀਦਾ। ਖਾਸ ਗੱਲ ਸਰਕਾਰੀ ਨੌਕਰੀਆਂ ਦੀ ਜਿਹੜੀ ਗੱਲ ਉਸ ਵੇਲੇ ਕਹਿੰਦੇ ਸੀ ਕਿ ਉਹ ਨੌਕਰੀਆਂ ਵੀ ਹੁਣ ਪਰਿਵਾਰਾਂ ਨੂੰ ਜਿਹੜੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।